ਲੋ ਬਾਬਾ ਜੀ, ਆਪਾਂ ਪਹੁੰਚੇ ਆ ਬਿਹਾਰ ਤੇ ਬਿਹਾਰ ਤੁਹਾਨੂੰ ਦਿਖਾਤਾ ਹੈ ਆਪਾਂ। ਲੁਧਿਆਣਾ ਬਾਹਰੋਂ ਬਾਹਰ ਦੇਖਿਆ ਹੋਣਾ ਸਾਰਾ, MBD ਮਾਲ, ਵੇ ਮਾਲ, ਹਨਾ। ਆਹ ਚੀਜ਼ ਯਾਰ, ਇਹ ਚੀਜ਼ਾਂ ਅੰਦਰ ਆਓ ਨਾ ਲੁਧਿਆਣੇ ਦੇ, ਪੰਜਾਬੀ ਨਹੀਂ ਤੁਹਾਨੂੰ ਨਜ਼ਰ ਆਉਣਾ। ਲੋ ਵੀ ਬਾਬਿਓ, ਆਪਾਂ ਅੱਜ ਤੁਹਾਨੂੰ ਦਿਖਾਉਂਦੇ ਹਾਂ ਅਸਲੀ ਪੰਜਾਬ। ਅਸਲੀ ਪੰਜਾਬ, ਕਿਹੜਾ ਪੰਜਾਬ ਅਸਲੀ ਹੈ ਨਾ। ਤੇ ਆਹ ਦੇਖੋ ਯਾਰ, ਅਸੀਂ ਐਂਟਰੀ ਕੀਤੀ ਆ, ਇੰਨਾ ਗੰਦ ਬਈ, ਆਪਣਾ ਤਾਂ ਪਹਿਲਾਂ ਹੀ ਸਿਰ ਦੁਖਣ ਲੱਗ ਗਿਆ ਦੇਖ ਕੇ, ਬਾਹਲਾ ਔਖਾ ਯਾਰ। ਕੋਈ ਨਾ, ਅੱਗੇ ਜਾ ਕੇ ਤੁਹਾਨੂੰ ਦਿਖਾਉਂਦੇ ਆ ਤੇ ਪੰਜਾਬ ਦਾ ਤੁਹਾਨੂੰ ਜਿਹੜਾ ਗਰਾਊਂਡ ਲੈਵਲ ਚੈੱਕ ਕਰਾਉਂਦੇ ਆ ਵੀ ਕੁਝ ਹੋਰ ਹੀ ਲੱਗਦਾ ਪਿਆ ਵਾ। ਲੋ ਬਾਬਾ ਜੀ, ਆਪਾਂ ਪਹੁੰਚੇ ਆ ਬਿਹਾਰ ਤੇ ਬਿਹਾਰ ਤੁਹਾਨੂੰ ਦਿਖਾਤਾ ਹੈ ਆਪਾਂ। ਬਾਬੇ, ਬਿਹਾਰ ਹੀ ਲੱਗਦਾ ਪਿਆ ਹੈ, ਪੰਜਾਬ ਆ, ਪੰਜਾਬ ਤਾਂ ਮੈਨੂੰ ਲੱਗ ਨਹੀਂ ਰਿਹਾ। ਉਹ ਦੇਖੋ। ਲੋ ਜੀ, ਪਹੁੰਚ ਚੁੱਕੇ ਅੰਦਰ, ਆਪਾਂ ਕਰਦੇ ਆ ਐਕਸਪਲੋਰ ਤੇ ਤੁਹਾਨੂੰ ਦਿਖਾਉਂਦੇ ਆ ਵੀ ਕੀ ਹਿਸਾਬ ਕਿਤਾਬ ਇਹਨਾਂ ਦਾ, ਕਿਵੇਂ ਦਾ ਰਹਿਣ ਸਹਿਣ ਆ ਤੇ ਰਹਿਣ ਸਹਿਣ ਤੇ ਇਹਨਾਂ ਦਾ ਕੀ ਬਿਜ਼ਨਸ। ਬਿਜ਼ਨਸ ਚੱਲ ਕੀ ਸਾਲਾ ਮੱਛੀਆਂ ਵੇਚਣੀਆਂ ਇਹਨਾਂ ਨੇ। ਆ ਸਾਰੇ ਸਾਹਮਣੇ ਇਹਨਾਂ ਨੇ ਨਹਿਰ ਦੇ ਸਾਹਮਣੇ, ਆ ਨਹਿਰ ਆ ਜੀ ਸਾਰੀ, ਗਿੱਲਾਂ ਵਾਲੀ ਨਹਿਰ ਕਹਿੰਦੇ ਇਹਨੂੰ। ਆਹ ਸਾਹਮਣੇ ਲਾਇਆ ਇਹਨਾਂ ਨੇ ਮੱਛੀ ਦਾ ਸਟਾਲ ਤੇ ਹਜੇ ਤਾਂ 5 ਕੁ ਵਜੇ ਸੀਗੇ, ਭੀੜ ਬਹੁਤ ਘੱਟ ਹੁੰਦੀ ਆ ਤੇ ਉਰੇ 7 ਕੁ ਵਜੇ ਨੂੰ ਮੇਲਾ ਲੱਗਿਆ ਹੁੰਦਾ ਪੂਰਾ ਭਈਆਂ ਦਾ, ਜਿਵੇਂ ਦੁਸ਼ਹਿਰਾ ਦਾ ਮੇਲਾ ਨਹੀਂ ਹੁੰਦਾ, ਦੁਸ਼ਹਿਰੇ ਦਾ ਮੇਲੇ ਵਾਂਗੂ ਉਰੇ 7 ਵਜੇ ਦਾ ਹਾਲ ਹੁੰਦਾ ਵਾ। ਆ ਮੱਛੀਆਂ ਇਹਨਾਂ ਨੇ, ਇਹ ਤਾਂ ਬਹੁਤ ਘੱਟ ਆ, ਇਹਨਾਂ ਨੇ ਕੱਢਣੀਆਂ ਇਹ ਅੰਦਰੋਂ, ਜਿਹੜੇ ਡੱਬੇ ਸਾਰੇ ਭਰੇ ਹੋਏ ਨੇ ਮੱਛੀਆਂ ਦੇ। ਤੇ ਇਹਨਾਂ ਨੇ 7 ਵਜੇ ਨੂੰ ਜਦੋਂ ਭਈਏ ਛੁੱਟੀ ਛੱਟੀ ਕਰਕੇ ਆਉਂਦੇ ਆ ਦਿਹਾੜੀ ਤੋਂ, ਤੇ ਉਰੇ ਪੂਰਾ ਰਸ਼ ਲੱਗਿਆ ਹੋਣਾ। ਤੇ ਬਹੁਤ ਹਾਲ ਇਹਨਾਂ ਦਾ। ਇਹਦੀ ਆਪਣੀ ਉਰੇ ਕਹਿੰਦੇ ਇਹਨਾਂ ਦਾ ਏਰੀਆ ਇਹਨਾਂ ਦਾ ਆਪਦਾ ਹੀ ਆ, ਕੋਈ ਪੰਜਾਬੀ ਪੰਜੂਬੀ ਨਹੀਂ ਆਉਂਦਾ ਵਿੱਚ। ਬਾਹਲਾ ਔਖਾ ਬਾਬੇ ਉਰੇ ਤਾਂ। ਹੈਂ, ਚਾਰ ਚਾਰ ਬੰਦਿਆਂ ਨੇ ਇੱਕ ਇੱਕ ਪੂਰਾ ਸਟਾਲ ਸਾਂਭਿਆ ਹੋਇਆ ਮੱਛੀ ਦੇ ਕੋਲੇ। ਐਂ ਮੈਨੂੰ ਦੇਖਦੇ ਪਿਆ, ਪਤਾ ਨਹੀਂ ਕੌਣ ਆ ਗਿਆ ਹੁੰਦਾ, ਜਿਵੇਂ ਮੈਂ ਪੰਜਾਬ ਤੋਂ ਬੰਦਾ ਇਹ ਦੂਜੇ ਏਰੀਆ ਨਹੀਂ ਜਾਂਦਾ, ਯੂਪੀ ਬਿਹਾਰ ਵਾਲੀ ਸਾਈਡ, ਜਿਨ੍ਹਾਂ ਨੇ ਪੰਜਾਬੀ ਦੇਖੇ ਨਹੀਂ ਹੁੰਦੇ, ਉਹ ਮੈਨੂੰ ਐਂ ਦੇਖ ਰਹੇ ਸੀਗੇ ਵੀ ਇਹ ਕਿੱਥੋਂ ਆ ਗਿਆ, ਵੀ ਇਹੋ ਜਿਹਾ ਹਾਲ ਆ ਪੰਜਾਬ ਦੇ ਵਿੱਚ ਹੀ ਸਾਨੂੰ ਇੱਦਾਂ ਦੇਖਦੇ ਪਿਆ ਇਹ, ਬਹੁਤ ਔਖਾ। ਚਲੋ ਚੱਲਦੇ ਹਾਂ ਅੱਗੇ ਨੂੰ, ਅੱਗੇ ਜਾ ਕੇ ਦੇਖਦੇ ਹਾਂ। ਆਹ ਛੋਟੇ ਛੋਟੇ ਆਪਣੇ ਇਹਨਾਂ ਨੇ ਦੁਕਾਨਾਂ ਲਾਈਆਂ ਹੋਈਆਂ, ਖੋਖੇ ਲਾਏ ਹੋਏ ਨੇ। ਫਿਰ ਅੱਗੇ ਆ ਗਿਆ ਇੱਕ ਮੱਛੀ ਦਾ ਸਟਾਲ। ਇਹਦਾ ਇਹ ਬਹੁਤ ਭੀੜ ਘੱਟ ਆ, ਕੁਛ ਵੀ ਨਹੀਂ ਹੈਗੀ। ਇਹਦਾ ਭੀੜ ਜਦੋਂ 7 ਕੁ ਵੱਜਦੇ ਆ ਨਾ ਸ਼ਾਮ ਨੂੰ, ਭੀੜ ਤਾਂ ਉਦੋਂ ਹੁੰਦੀ ਆ। ਅੰਦਰ ਇਹਨਾਂ ਦੇ ਗਲੀ ਜਾਂਦੀ ਆ ਸਾਰੇ ਰਹਿਣ ਆ, ਸਾਰੇ ਝੁੱਗੀਆਂ ਪਾਈਆਂ ਹੋਈਆਂ ਇਹਨਾਂ ਨੇ। ਤੇ ਚੱਲਦੇ ਆ ਕੋਈ ਨਾ, ਅੱਗੇ ਤੁਰਦੇ ਆ ਤੇ ਨਾਲ ਨਾਲ ਵੀਡੀਓ ਸ਼ੂਟ ਕਰਦੇ ਆ ਆਪਾਂ। ਵਿੱਚ ਕੋਈ ਭਈਏ ਆਪਣਾ ਤਾਸ਼ ਖੇਡੀ ਜਾਂਦੇ ਆ, ਕੋਈ ਸਿਗਰਟਾਂ ਪੀ ਜਾਂਦਾ, ਕੋਈ ਕੁਛ ਕਰਦਾ ਪਿਆ, ਪੂਰੇ ਨਜ਼ਾਰੇ ਲੈ ਰਹੇ ਆ ਪੰਜਾਬ ਦੇ ਵਿੱਚ ਇਹ। ਇੰਨਾ ਗੰਦ ਉੱਧਰ ਨਹੀਂ ਹੈਗਾ ਯੂਪੀ ਬਿਹਾਰ, ਸਾਰਾ ਗੰਦ ਆਪਣੇ ਏਰੀਏ 'ਚ ਹੀ ਆ ਗਿਆ ਇਹ। ਤੇ ਆਹ ਮਾਤਾ ਨੇ ਲਾਇਆ ਹੋਇਆ ਚਾਹ ਦਾ ਸਟਾਲ। ਇੱਥੇ ਆਹੀ ਜਿਹੜੇ ਭਈਏ ਰਹਿੰਦੇ ਰੁੰਦੇ ਆ, ਇਹੀ ਖਾਂਦੇ ਪੀਂਦੇ ਹੋਣੇ ਆ, ਬਾਹਰਲਾ ਬੰਦਾ ਤਾਂ ਕੋਈ ਨਹੀਂ ਖਾਂਦਾ ਪੀਂਦਾ ਹੋਣਾ ਆ ਕੇ। ਵਿੱਚ ਹੀ ਕੱਪੜੇ ਧੋਈ ਜਾਂਦੇ ਆ, ਨਹਿਰ 'ਚੋਂ ਪਾਣੀ ਕੱਢੀ ਜਾਂਦੇ ਆ ਇਹ। ਹੋਰ ਯਾਰ ਪਤਾ ਨਹੀਂ ਕਿਵੇਂ ਰਹਿੰਦੇ ਹੋਣੇ ਗੰਦ ਦੇ ਵਿੱਚ ਹੀ, ਕੂੜਾ ਕਰਕਟ ਵਿੱਚ ਹੀ, ਸਮੈਲ ਵਿੱਚ ਹੀ, ਉੱਥੇ ਖਾਈ ਜਾਂਦੇ ਆ, ਉੱਥੇ ਹੀ ਹੱਗੀ ਜਾਂਦੇ ਆ, ਵਿੱਚ ਸਾਰਾ ਕੁਝ ਉੱਥੇ ਹੀ ਆ, ਦੇਖ ਲਓ ਤੁਹਾਡੇ ਸਾਹਮਣੇ। ਤੇ ਸਾਹ ਨਾਲ ਝੁੱਗੀਆਂ ਬਣਾਈਆਂ ਹੋਈਆਂ ਜਿੱਥੇ ਰਹਿੰਦੇ ਨੇ ਇਹ। ਤੇ ਮੇਰੇ ਨਾਲ ਸੀਗਾ ਬੰਦਾ ਇੱਕ, ਕਹਿੰਦਾ ਚੱਲ ਯਾਰ ਤੈਨੂੰ ਉੱਥੇ ਮੈਂ ਦਿਖਾ ਕੇ ਲਿਆਵਾਂ। ਮੈਂ ਕਿਹਾ ਚਲੋ। ਬਾਬੇ, ਬਾਹਲਾ ਮਾੜਾ ਹਾਲ ਆ ਯਾਰ ਉਰੇ ਤਾਂ, ਇਹ ਤਾਂ ਲੱਗ ਹੀ ਨਹੀਂ ਰਿਹਾ ਪੰਜਾਬ ਆ। ਇਹ ਤਾਂ ਪੰਜਾਬ ਗੌਰਮੈਂਟ ਨੂੰ ਆਪਣੇ ਨੂੰ ਚਾਹੀਦਾ ਵਾ, ਜਿਵੇਂ ਹਿਮਾਚਲ 'ਚ ਹੈ ਨਾ, ਕੋਈ ਬਾਹਰੋਂ ਜਗ੍ਹਾ ਨਹੀਂ ਲੈ ਸਕਦਾ, ਉਵੇਂ ਉਰੇ ਵੀ ਹੋਣਾ ਚਾਹੀਦਾ ਯਾਰ ਵੀ ਕੋਈ ਵੀ ਬੰਦਾ ਨਾ ਆਏ ਉਰੇ, ਪ੍ਰੋਪਰਟੀ ਨਾ ਲਵੇ। ਬਾਹਲਾ ਮਾੜਾ ਹਾਲ ਆ ਯਾਰ। ਯਾਰ ਇੰਨਾ ਮੀਟ ਮੱਛੀ ਇਹਨਾਂ ਨੇ ਦੇਖੋ ਨਾ, ਮੈਨੂੰ ਤਾਂ ਕੋਈ ਪੰਜਾਬੀ ਨਹੀਂ ਨਜ਼ਰ ਆਇਆ, ਲੱਗ ਹੀ ਨਹੀਂ ਰਿਹਾ ਪੰਜਾਬ ਆ ਬਿਲਕੁਲ ਵੀ। ਹੋਰ ਯਾਰ ਬਾਹਲਾ ਸਿਰ ਦੁਖਣ ਲੱਗ ਗਿਆ ਮੈਨੂੰ ਤਾਂ। ਇੱਕ ਸੀਗਾ ਬੰਦਾ, ਕਹਿੰਦਾ ਤੈਨੂੰ ਮੈਂ ਦਿਖਾਵਾਂ ਉਰੇ ਲਿਆ ਕੇ, ਤੇ ਮੈਂ ਕਿਹਾ ਚਲੋ ਚੱਲਦੇ ਆਂ। ਬਾਹਲਾ ਮਾੜਾ ਹਾਲ ਆ ਬਾਬੇ। ਲੁਧਿਆਣਾ ਬਾਹਰੋਂ ਬਾਹਰ ਦੇਖਿਆ ਹੋਣਾ ਸਾਰਾ, MBD ਮਾਲ, ਵੇ ਮਾਲ ਹਨਾ। ਆਹ ਚੀਜ਼ ਯਾਰ, ਇਹ ਚੀਜ਼ਾਂ ਅੰਦਰ ਆਓ ਨਾ ਲੁਧਿਆਣੇ ਦੇ, ਪੰਜਾਬੀ ਨਹੀਂ ਤੁਹਾਨੂੰ ਨਜ਼ਰ ਆਉਣਾ। ਹੋਰ ਆ ਦੇਖੋ ਬਾਹਲਾ ਗੰਦ ਬਾਬਿਓ। ਹੋਰ ਇੱਕ ਵੀ ਪੰਜਾਬੀ ਨਹੀਂ। ਇਹਨਾਂ ਨੇ ਆਪਣੀਆਂ ਝੁੱਗੀਆਂ ਝਾਗੀਆਂ ਲਾਈਆਂ ਹੋਈਆਂ, ਘੱਟੋ ਘੱਟ 1000 1200 ਝੁੱਗੀਆਂ ਹੋਣੀਆਂ ਨੇ ਤੇ ਮੱਛੀ ਮੀਟ ਪੂਰਾ ਚੱਲਦਾ ਪਿਆ। ਲੱਗ ਨਹੀਂ ਰਿਹਾ ਲੁਧਿਆਣਾ ਵਾ, ਬਾਹਲਾ ਮਾੜਾ ਹਾਲ ਆ ਬਾਬਿਓ। ਯੂਪੀ ਬਿਹਾਰ ਆ ਇੱਕ, ਉੱਥੇ ਵੀ ਨਹੀਂ ਇੰਨਾ ਗੰਦ ਹੋਣਾ, ਉਰੇ ਜ਼ਿਆਦਾ ਵਾ। ਚਲੋ ਯਾਰ ਉਸਤਾਦ, ਆਪਾਂ ਤਾਂ ਨਿਕਲੀਏ ਹੁਣ, ਬਹੁਤ ਆ ਬਣਾ ਲਈ ਆਪਾਂ ਵੀਡੀਓ, ਦੇਖ ਲਿਆ ਆਪਾਂ ਪੰਜਾਬ।